ਕਮੇਟੀ ਦਾ ਡੈਲੀਗੇਸ਼ਨ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਡੈਲੀਗੇਸ਼ਨ ਜਿੱਥੇ ਹਰਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਮ- ਗੁਰੂ ਸਾਹਿਬ ਨੂੰ ਨਤਮਸਤਕ ਹੋਣ ਆਇਆ, ਉਹਦੇ ਨਾਲ ਹੀ ਆਉਣ ਵਾਲੀ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਤਾਬਦੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੀ, ਉਹਨੂੰ ਸੁਚਾਰੂ ਰੂਪ ਦੇ ਨਾਲ ਉਹਦੀ ਰੂਪ ਰੇਖਾ ਬਣਾਉਣ ਵਾਸਤੇ ਸਾਡੀ ਗੱਲਾਂ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਦੇ ਨਾਲ, ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ, ਸੰਪਰਦਾਵਾਂ ਦੇ ਨਾਲ ਹੋਈ ਆ ਔਰ ਉਹਨਾਂ ਦੇ ਨਾਲ ਅੱਜ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਆ ਉਹ ਰੱਖੀ ਗਈ ਹੈ। ਔਰ ਆਉਣ ਵਾਲੀਆਂ ਜਿਹੜੀਆਂ ਨਵੰਬਰ ਦੇ ਮਹੀਨੇ 'ਚ ਖਾਸ ਤੌਰ ਤੇ ਜਿਹੜੀਆਂ ਵੀ ਅ, ਸ਼ਤਾਬਦੀ ਦੇ ਰੂਪ ਰੇਖਾ ਬਣਨੀ ਹੈ, ਉਹਦੇ ਵਿੱਚ ਅਸੀਂ ਸਾਰਿਆਂ ਨੇ ਅ, ਸ਼ਮੂਲੀਅਤ ਪਾਣੀ ਹੈ ਔਰ ਇਹ ਰੂਪਰੇਖਾ ਉੱਥੋਂ ਤਿਆਰ ਕੀਤੀ ਜਾਣੀ ਹੈ। ਲਾਲ ਕਿਲੇ ਦੇ ਉੱਤੇ ਤਕਰੀਬਨ ਇੱਕ ਹਫ਼ਤੇ ਦਾ ਲਗਾਤਾਰ ਪ੍ਰੋਗਰਾਮ ਹੋਣਾ, ਤਿੰਨ ਦਿਨ, ਤੇਈ ਤਰੀਕ, ਚੌਵੀ ਤਰੀਕ, ਪੱਚੀ ਤਰੀਕ ਕੀਰਤਨ ਦੇ ਅ, ਦਰਬਾਰ ਕਰਾਏ ਜਾਣੇ ਆ ਔਰ ਵੱਡੇ ਕੀਰਤਨ ਦਰਬਾਰਾਂ ਦੇ ਵਿੱਚ ਪੂੰਗੇ ਸਾਰੇ ਜਿਹੜੇ ਸਾਡੇ ਰਾਗੀ ਸਿੰਘ ਨੇ, ਉਹਨਾਂ ਨੇ ਉੱਥੇ ਪਹੁੰਚਣਾ। ਔਰ ਨਾਲ ਹੀ ਉੱਥੇ ਅਸੀਂ ਅ, ਜਿਹੜਾ ਸਿੱਖ ਹੈਰੀਟੇਜ ਮਿਊਜ਼ੀਅਮ ਬਣਾ ਰਹੇ ਹਾਂ ਔਰ ਉੱਥੇ ਅ, ਜਿਹੜੀ ਹੈ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੋਣੇ ਨੇ, ਸਿੱਖ ਇਤਿਹਾਸ ਨੂੰ, ਗੁਰੂ ਸਾਹਿਬ ਦੇ ਇਤਿਹਾਸ ਨੂੰ ਦੱਸਦੇ ਹੋ। ਇਹ ਸਾਰੇ ਪ੍ਰੋਗਰਾਮ ਜਿਹੜੇ ਨੇ, ਪੂਰੀ ਇੱਕ ਟੈਂਟ ਸਿਟੀ ਜਿਹੜੀ ਹੈ ਸਰਕਾਰ ਨੇ ਬਣਾਉਣ ਦਾ ਸਾਨੂੰ ਵਾਅਦਾ ਕੀਤਾ।